ਕਿ ਪੜਾਕੇ ਦੀ ਬੱਤੀ ਵਰਗੀਆਂ ਮੁੱਛਾਂ ਕਰੀ ਬੈਠਾ ਨਾ, ਹੈਨਾ?
ਹਾਂ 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 ਗਿੱਲ ਨੇ ਆਖਣਾ ਆ ਗਿਆ ਆਨੇ ਵਾਲੀ ਥਾਂ ਤੇ।
ਇਹ ਚੱਕਰ ਕੀ ਹੈ ਫਿਰ? ਹਾਂ, ਗਿੱਲ ਆ ਗਿਆ, ਗਿੱਲ ਖੁਸ਼ ਆ, ਗਿੱਲ ਤੇਰੇ ਤੋਂ ਲਾਈ ਜਾਂਦਾ ਅੱਜ ਗੱਲਾਂ ਨਾ। ਲਓ ਵੀ ਦੋਸਤੋ, ਅੱਜ ਬਾਈ ਲੱਖਾ ਮਿਲ ਗਿਆ ਸੱਤੇ ਜਾਣੇ ਵਾਲਾ, ਤੇ ਕੱਲ ਵੀਡੀਓ ਤਾਂ ਉਹਦੇ ਵੀ ਕੀਤੀ ਸੀ, ਉਹਦੇ ਨਾਲ ਵੀਡੀਓ ਥੋੜੀ ਜਿਹੀ ਰਹਿ ਗਈ ਵਿਚਾਲੇ, ਤੇ ਅੱਜ ਜਮਾ ਫਰੰਟ ਤੇ ਲਾ ਦੇਣੀ ਹਨਾ। ਤੇ ਲੱਖੇ ਬਾਈ, ਕਿਵੇਂ ਆ ਮਾਹੌਲ ਅੱਜ ਸੂਰੇ ਵਾਲੇ ਮੰਡੀ ਦਾ?
ਹਾਂ ਹਾਂ ਵਧੀਆ ਵਧੀਆ ਬਾਈ, ਬਹੁਤ ਵਧੀਆ, ਬਹੁਤ ਭਰੀ ਆ ਮੰਡੀ।
ਹੂੰ
ਬਾਅਦ ਚੱਕੀ ਆਉਂਦੇ ਫੱਟੇ, ਚਾਹ ਚੂਹ ਦਾ ਪੂਰਾ ਪ੍ਰਬੰਧ ਆ, ਪੂਰਾ ਪੂਰਾ ਮਾਲ ਕਰੀਆ।
ਪੂਰਾ ਤੇ ਲੱਖੇ ਐਕਟਿਵ ਕਿਵੇਂ ਰਹਿਣਾ ਯਾਰ ਇੰਨਾ? ਐ ਆਸਾ ਮੂੰਹ ਤੇ ਚਿਹਰੇ ਤੇ ਖੁਸ਼ੀ ਰਹਿੰਦੀ ਐ, ਇਹਨਾਂ ਸਾਈਡ 'ਚ ਰਹੀ ਜਾਂਦੇ ਆ।
ਇਹ ਇਹ ਦਿਲ ਖੋਲ ਕੇ ਨਹੀਂ ਕਰਦੇ ਨਾ ਗੱਲਾਂ, ਦਿਲ ਖੋਲ ਕੇ ਕਰਿਆ ਕਰਨ ਗੱਲਾਂ। ਵੀ ਬੱਕਰੀ ਲੈਣੀ ਤਾਂ ਵੀ ਦਿਲ ਖੋਲ ਕੇ ਲਿਆ ਕਰਨ, ਵੀ ਪੈਸੇ ਤਾਂ ਉਨੇ ਹੀ ਲੱਗਣੇ ਆ।
ਹਾਂ, ਉਹ ਨਹੀਂ ਲੱਗਣੇ ਆ।
ਇਹ ਹੌਲੀ ਹੌਲੀ ਰਿੜਕ ਰਿੜਕ ਕੇ ਹੀ ਲੈਂਦੇ ਆ, ਕਰਾ ਮਾਰੋ ਸੱਟ ਕਣੀ ਸਿੱਧੀ।
ਉਹ ਕੀ ਕਹਿੰਦੇ ਕਹਾਵਤ ਜੀ ਬਣੀ ਨੇ, ਬੱਕਣਾ ਮੀਂਗਣਾ ਘੁਲ ਘੁਲ ਕੇ, ਉਹ ਕਹਾਵਤ ਸਹੀ ਆ ਫਿਰ ਇਹਨਾਂ ਵਾਸਤੇ, ਉਹ ਇਹਨਾਂ ਵਾਸਤੇ ਆ।
ਦੁੱਧ ਦੇਣਾ ਤੇ ਮੇਂਗਣਾ ਘੋਲ ਘੋਲ ਕੇ ਦੇਣਾ। ਹਾਂ ਹਾਂ, ਇਹਨਾਂ ਵਾਸਤੇ ਜਮਾਂ।
ਤੇ ਲੱਖਾ ਫਿਰ ਹੁਣ ਅੱਜ ਕੱਲ ਕੀ ਕਰਦਾ?
ਹਾਂ, ਆਪਾਂ ਤਾਂ ਬੱਕਰੀਆਂ ਦੇ ਕਰਦੇ ਆ ਬਾਈ, ਵੱਡੀਆਂ ਬੱਕਰੀਆਂ ਸਾਰੀਆਂ।
ਬੱਕਰੀਆਂ ਰੱਖੀਆਂ ਸਾਰੀਆਂ?
ਹਾਂ ਹਾਂ,
ਤੇ ਕਿੰਨੀਆਂ ਰੱਖੀ ਬੈਠਾ ਹੁਣ?
ਆਪਣੇ ਘਰੇ ਦਾ ਹੈਗੀਆਂ ਚਾਲੀ ਪੰਤਾਲੀ ਬੱਕਰੀਆਂ, ਸੱਠ ਨਾਲ ਵੀ ਹੋਣਗੇ।
ਸੱਠ।
ਹਾਂ, ਤੇ ਇੱਥੇ ਮੰਨ ਕੇ ਦਸ ਕੁ ਨਗ ਹੈਗੇ।
ਹੂੰ ਤਗੜਾ ਤਾਂ ਜਾਵਾਂ ਫਿਰ। ਤੇ ਨਾਲ ਫਿਰ ਹੋਰ ਖੇਤੀ ਦਾ ਕੀ ਕਰਦਾ ਧੰਦਾ ਕਿ ਹੈਂ?
ਹਾਂ ਹਾਂ, ਤਕੜਾ ਕਿੰਨਾ ਬਈ ਖੇਤੀ ਹੈ ਨਹੀਂ, ਐਵੇਂ ਕਰੀਏ ਜੀ।
ਅੱਛਾ, ਹੋਰ ਕੀ ਕਾਰੋਬਾਰ ਨਾਲ?
ਹਾਂ, ਦੋ ਬੱਕਰੀਆਂ ਦਾ ਹੀ ਹੈ ਇਕੱਲਾ ਜੀ। ਹਾਂ ਹਾਂ ਹਾਂ, ਆਪਾਂ ਨੂੰ ਹੋ ਗਿਆ ਜੀ ਤੀਜੀ ਚੌਥੀ ਪੀੜ੍ਹੀ ਚ ਆ ਗਿਆ ਹੂੰ, ਬਚਪਨ ਤੋਂ ਹੀ ਲੱਗੇ ਆ, ਪੰਦਰਾਂ ਸਾਲ ਦੇ ਲੱਗੇ।
ਬੱਕਰੀਆਂ ਦਾ ਹੀ ਆ ਮੇਨ। ਕਿੰਨਾ ਚਿਰ ਹੋ ਗਿਆ ਲੱਖੇ ਬਚਪਨ ਤੋਂ? ਹੁਣ ਦੱਸ ਦਿੰਦਾ ਲੱਖਾ ਐ ਵੇਖ ਕੇ ਵੀ ਆਹ ਇਹਦੇ ਚ ਕੀ ਨੁਕਸ ਆ ਤੇ ਇਹ ਕਿੰਨੇ ਦੀ ਹੈ?
ਹਾਂ ਹਾਂ, ਟਣਕਾ ਕੇ ਜਮਾਂ ਕੱਲਾ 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 ਗਿਣ ਦਈਦਾ ਨਕਸ਼ਾ।
ਜਮਾਂ ਕੱਲਾ ਕੱਲਾ ਨਕਸ਼ਾ ਹੈ ਪੂਰਾ ਐ ਰੜ ਗਿਆ ਲੱਖਾ।
ਹਾਂਜੀ, ਹਾਂ, ਰੜ ਗਿਆ ਰੜ ਗਿਆ ਜੀ।
ਤੇ ਇੱਥੇ ਹੁਣ ਮੰਨ ਕੇ ਚੱਲ ਜਿਹੜਾ ਆਉਂਦਾ ਤੂੰ ਇਹ ਨਗ ਫਿਰ ਵੇਚ ਜਾਂਦਾ ਕਿ ਹੋਰ ਲੈ ਜਾਂਦਾ ਨਾਲ, ਸੱਠਾਂ ਚੋਂ ਪੈਂਹਠ ਕਰ ਜਾਂਦਾ ਘਰੇ?
ਆ ਬਾਈ ਯਾਰ, ਮੈਂ ਤਾਂ ਘਰੋਂ ਦੋ ਲਿਆ ਸੀ ਇੱਥੇ, ਸਾਰੇ ਸਾਰੇ ਮੈਨੂੰ ਆਖੀ ਜਾਣ ਤੇਰੀ ਸਮਝ ਨਹੀਂ ਲੱਗੀ ਤੇਰੀ ਗੱਲ ਦੀ ਹਨਾ।
ਹਾਂ
ਉਧਰੋਂ ਇਧਰੋਂ ਫੜ ਲਿਆ ਕੋਈ, ਇਧਰੋਂ ਫੜ ਲਿਆ, ਨਾ ਤੂੰ ਵੇਚਣ ਦੇ ਲੱਗਦਾ ਨਾ ਦੇ ਦੇਣ ਦੇ ਲੱਗਦਾ ਕੋਈ।
ਹਾਂ, ਇਹ ਇਹ ਤਾਂ ਨਹੀਂ ਵੀ ਲੱਖਾ ਦਾ ਪਤਾ ਹੀ ਨਾ ਲੱਗਣ ਦਿੰਦਾ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਗਿੱਲ ਵਰਗੇ ਖੜਿਆ ਕਿ ਵੀ ਇਹ ਭੇਤ ਨਾ ਪਾ ਜਾਣ ਕਿਤੇ, ਐਂ ਤਾਂ ਨਹੀਂ ਗੱਲ
ਇਹ ਕਰੀ ਜਾਂਦੇ ਮੱਛਾਂ ਜਿਹੀਆਂ ਕੁੰਡੀਆਂ, ਮੈਂ ਕਰੀ ਜਾਂਦੇ ਚੱਲ।
ਨਹੀਂ, ਅਸੀਂ ਆਉਣੀ ਲੇਟ ਆ ਬਾਈ ਕਿਤੇ ਯਾਰ।
ਕਰਦੇ ਸੀਗੇ ਇਹ? ਨਹੀਂ, ਇਹ ਕਹੇ ਪੜਾਕੇ ਦੀ ਬੱਤੀ ਵਰਗੀਆਂ ਮੁੱਛਾਂ ਕਰੀ ਬੈਠਾ ਨਾ, ਹੈਨਾ?
ਹਾਂ ਹਾਂ ਹਾਂ, ਇਹ ਬਾਈ ਮਾੜਾ ਲੇਟ ਹੋ ਜਾਂਦਾ, ਪਿੰਡ ਵਾਲੀ ਦੂਰ ਆ, ਸਾਡੇ ਨੇੜੇ ਆ।
ਇਹ ਚੱਕਰ ਕੀ ਹੈ ਫਿਰ? ਹਾਂ, ਤੇ ਇਹ ਐਂ ਕਹਿੰਦਾ ਵੀ ਮੈਂ ਤਾਂ ਗੱਲ ਸੁਣਿਆ, ਕਹਿੰਦਾ ਮੈਂ ਨਿੰਬੂ ਖੜਾਉਣਾਗਾ ਮੁੱਛਾਂ ਤੇ ਲੱਖੇ ਤੋਂ ਖੜਦਾ ਨਹੀਂ ਫਿਰ।
ਹੈਂ, ਮੈਨੂੰ ਤਾਂ ਲੱਗਦੀ ਨਿੰਬੂ ਕਿਹੜਾ ਖੜਨਾ, ਹੁਣ ਤਾਂ ਖੜਾਉਣ ਲੱਗ ਗਿਆ, ਪਰ ਹੁਣ ਤਾਂ ਖੜਾਉਣ ਲੱਗ ਗਿਆ।
ਹੈ ਪੈਂਦਾ ਫਰਕ, ਇਹ ਫਰਕ ਬੱਕਰੀਆਂ ਨੇ ਪਾਇਆ ਪਾਇਆ ਇਹ ਐਵੇਂ ਨਹੀਂ ਜਿਹੜੀ ਉਹਦੇ ਲੱਖਾਂ ਦੀ ਗੱਲ ਜੀ ਕਰਦਾ ਪੂਰਾ ਹੈ, ਐਨ ਪੀਕ ਤੇ ਆ ਗਿਆ।
ਹਾਂ, ਪੂਰਾ ਪੂਰਾ, ਹਾਂ ਪੂਰਾ ਬਾਈ ਪੂਰਾ। ਹਾਂ, ਮਾਲ ਆ ਗਿਆ ਬੰਦਾ ਬਾਈ ਪੂਰਾ ਹੁਣ ਪੂਰਾ। ਹਾਂ, ਪੀਕ ਤੇ ਪੀਕ ਤੇ ਜਮਾ।
ਤੇ ਫਿਰ ਹੁਣ ਗਿੱਲ ਤੇ ਲੱਖੇ ਦੀ ਜੋੜੀ ਕਿਤੇ ਇਹ ਤਾਂ ਨਹੀਂ ਵੀ ਆਉਣ ਵਾਲੇ ਦਿਨਾਂ ਚ ਐਨ ਮੈਨੂੰ ਇਹ ਨਾ ਕਿਤੇ ਵਿਹਲਾ ਪਾ ਦੇਣ ਦੂਜੇ ਬੱਕਰੀਆਂ ਦੀਆਂ।
ਕਿਹੜੀ? ਨਹੀਂ ਨਹੀਂ, ਐ ਤਾਂ ਅਸੀਂ ਕੱਢਦੇ ਹਾਂ।
ਦੇਣਾ ਤੇ ਮਹਾਰਾਜ ਨੇ ਯਾਰ,
ਹੈਂ, ਆਪੋ ਆਪਣਾ ਖਾਣਾ ਹਨਾ,
ਹਾਂ, ਆਪਣੋ ਆਪਣਾ।
ਆਪਦਾ ਆਪਦਾ ਖਾਣਾ, ਬੰਦਾ ਬੰਦਾ ਕੌਣ ਕਿਸੇ ਦਾ ਯਾਰ।
ਆਪੋ ਆਪਣਾ ਬੰਦਾ ਨਹੀਂ ਕਿਦਾ ਹੈ
ਹਾਂ, ਅਸੀਂ ਕਿਹੜਾ ਅੱਜ ਦੇ ਲੱਗੇ ਹਾਂ, ਅਸੀਂ ਮੰਨ ਕੇ ਵਾਹਵਾ ਚਿਰ ਦੇ ਲੱਗੇ ਹਾਂ ਪੱਟਣ।
ਵਾਹ ਚੱਲਦਾ।
ਬਾਕੀ ਜਿਹੜੀ ਗੱਲ ਆ ਯਾਰ, ਬੱਕਰੀ ਚੰਗੀ ਲਓ, ਚੰਗੀ ਵਿਕਦੀ ਆ।
ਹੂੰ ਕਮਾਈ ਕਮਾਈ ਦੀ ਜੇ ਗੱਲ ਕਰਕੇ ਲੱਖੇ ਨਾ, ਜੇ ਆਪਾਂ ਕਹਿ ਦਿੰਦੇ, ਕਈ ਤਾਂ ਕਹਿੰਦੇ ਯਾਰ ਵੀ ਕੁਛ ਨਹੀਂ ਹਨਾ, ਕਈ ਕਹਿੰਦੇ ਬਈ ਹੁਣ ਗੱਲ ਆ ਜਿਵੇਂ ਕਹਿੰਦਾ ਕਹਿੰਦਾ ਬਚਾ ਹੀ ਦਿੱਤਾ ਮੈਨੂੰ ਬੱਕਰੀਆਂ ਨੇ।
ਕਈ ਬੱਕਰੀਆਂ ਨੂੰ ਮਾੜੀਆਂ ਲੈ ਲੈਂਦੇ ਆ।
ਤੂੰ ਤੇਰਾ ਕੀ ਐਕਸਪੀਰੀਅੰਸ ਕਹਿੰਦਾ ਵੀ ਜਿਹੜਾ ਬੰਦਾ ਆਮ ਹੋਰ ਕਾਰੋਬਾਰ ਵੱਢ ਲੈਂਦੇ ਆਪਾਂ ਲੱਖਾਂ ਰੁਪਈਆ ਲਾ ਕੇ ਹਨਾ, ਫੇਲ ਹੋ ਕੇ ਮੁੜ ਕੇ ਆਪਾਂ ਕਹਿੰਦੇ ਯਾਰ ਮੇਥੋਂ ਤਾਂ, ਅਗਲਾ ਕਹਿੰਦਾ ਕੰਮ ਕਰ ਲੈ, ਮੈਂ ਕਿਹਾ ਵੀ ਕਰ ਲੈ, ਨਹੀਂ ਚੱਲਿਆ, ਉਹਦੇ ਬਾਰੇ ਤੂੰ ਰਾਏ ਦਿੰਦਾ ਵੀ ਬੱਕਰੀਆਂ ਤੇ ਕਿੱਥੇ ਗਿਆ ਖੇਡਦੀਆਂ?
ਹਾਂ ਬਾਈ ਯਾਰ, ਸਾਰਾ ਕੁਝ ਤੱਤ ਕੱਢੇ ਆ, ਮਈਆਂ ਦੇ ਨੇ ਵੀ ਕੱਢੇ ਆ, ਅਸੀਂ ਵੀ ਕੱਢੇ ਤੱਤ।
ਭਰਾਵਾ ਉਹਨੇ ਮੱਝਾਂ ਦੇ ਨਹੀਂ
ਮੈਂ ਗਾਂ ਦਾ
ਹੂੰ ਹੂੰ
ਬਣਦੇ।
ਤੇ ਇਹ ਬੱਕਰੀ ਐ ਆ, ਇਹ ਦੋ ਚਾਰ ਹਜ਼ਾਰ ਦੇ ਵੀ ਜਾਂਦੀ ਆ।
ਹੂੰ
ਇਹ ਵਪਾਰ ਲੈਣ ਵਪਾਰ ਲੈਣ ਦੇ ਦਿੰਦੀਆਂ ਹੀ ਬਹੁਤ ਆ, ਲੈਂਦੀਆਂ ਹੀ ਬਹੁਤ ਆ, ਦਿੰਦੀਆਂ ਬਹੁਤ ਆ ਤੇ ਪਰ ਲੈਂਦੀਆਂ ਘੱਟ ਆ।
ਵਪਾਰ ਲੈਣਾ ਵੀ। ਹੂੰ ਲੈਂਦੀਆਂ ਘੱਟ ਆ।
ਘਾਟੇ ਦਾ ਮੰਨ ਕੇ ਮੈਂ ਗਾਂ ਆਪਾਂ ਲੈਂਦੇ, ਵਪਾਰ ਕਰਦੇ ਆ ਵੱਡਾ, ਵੱਡੇ ਸੱਤਰ ਅੱਸੀ ਹਜ਼ਾਰ ਦੀ ਆ ਗਈ, ਜੇ ਉਹ ਘੱਟ ਤੇ ਪਾਉਂਦੀ ਤੀਹ ਪੈਂਤੀ ਹਜ਼ਾਰ ਦੀ ਰਹਿ ਜਾਂਦੀ, ਜੇ ਕੋਈ ਨੁਕਸਾਨ ਹੋ ਜੇ।
ਹੂੰ ਸੱਠ ਸੱਤਰ ਹਜ਼ਾਰ ਦੀ ਤਾਂ ਗਾਂ ਆਉਂਦੀ ਆ ਜੇ ਆਪਾਂ ਵੇਖ ਗਏ। ਹੂੰ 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 ਇਹ ਜਾਣੀ ਕਿ ਐਂਡ ਤੇ ਤਾਂ ਉਹਨਾਂ ਨੂੰ ਵੀ ਜਾ ਵੜਦੀ ਆ ਜੇ ਆਪਾਂ ਕਹੀਏ ਹਨਾ ਵੀ ਕੰਮ ਆ ਜਾਂਦੀ ਇਹ ਇਹ ਘਾਟਾ ਨਹੀਂ ਪਾਉਂਦੀ।
ਬੱਕਰੀ ਦੋ ਹਜ਼ਾਰ ਘਟਾਊਗੀ ਵੱਧ ਤੋਂ ਵੱਧ ਬੱਕਰੀ, ਹਾਂ ਵੱਧ ਤੋਂ ਵੱਧ ਦੋ ਹਜ਼ਾਰ। ਹਾਂ ਹਾਂ ਇਹ ਕੰਮ ਆ ਜਾਂਦੀ ਹੈ ਜੀ।
ਜੇ ਇੱਕ ਬੱਕਰੀ ਲੈ ਲਈ, ਤੂੰ ਕਹਿੰਦਾ ਸੀ ਉਹਦੇ ਵੀ ਆਪਾਂ ਵੀਡੀਓ ਕਹਿੰਦੇ ਵੀ ਇੱਕ ਬੱਕਰੀ ਲੈ ਲਈਏ ਪੂਰੇ ਕਰ ਜਾਂਦੀ ਆ ਉਹਦੀ ਸੂਕੇ ਕਰ ਜਾਂਦੀ ਇਹ।
ਹਾਂਜੀ ਹਾਂਜੀ ਹਾਂ। ਹੁਣ ਉਹ ਪੱਠ ਹੈਗੀ, ਪੱਠ ਦੇ ਮਗਰ ਦੋ ਬੱਚੇ ਆ, ਠੀਕ ਆ, ਆ ਠੀਕ ਆ, ਪੱਚੀ ਹਜ਼ਾਰ ਦੇ ਦੋ ਮਹੀਨਿਆਂ ਨੂੰ ਮੇਮਣੇ ਆ ਇਹਦੇ ਮਗਰ।
ਹੂੰ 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 ਹਾਂ
ਅੱਜ ਅੱਜ ਹਾਂ ਸਮੇਤ ਪੱਚੀ ਹਜ਼ਾਰ ਦੀ ਦੇਵਾਂਗੇ, ਇਹ ਫ੍ਰੀ ਹੋ ਗਈ।
ਦੋ ਮਹੀਨੇ ਤੇ ਇਹ ਫਰੀ ਹੋ ਗਈ ਸੂਤੇ।
ਹਾਂਜੀ, ਤੇ ਹੋਰ ਮੈਨੂੰ ਦੱਸ ਦੋ ਮਹੀਨੇ ਚ ਵਾਧੇ ਕਿਵੇਂ ਪੈਸੇ? ਹਾਂ, ਆਹ ਬੱਕਰੀ ਦੇ ਮਗਰ ਪੱਠ, ਹਾਂ, ਤੇ ਬੱਕਰੀ ਫੇਰ ਸੂਪੂਗੀ।
ਇਹਦੇ ਮਗਰ ਆਹਾ ਤੇ ਇਹ ਇਹ ਬੱਕਰੀ ਫੇਰ ਤੂੰ ਪੈਸੇ ਫੇਰ ਆ ਗਏ, ਇਹ ਵਿਆਜ ਵਧੀ ਜਾਂਦਾ ਪਿਆ।
ਹਾਂ ਬੱਕਰੀ ਹਾਂ ਪੈਸੇ ਫੇਰ ਆ ਗਏ। ਹਾਂਜੀ ਹਾਂਜੀ, ਘਾਟੇ ਵਾਲਾ ਸੌਦਾ ਨਹੀਂ, ਪਰ ਸੰਭਾਲ ਸੰਭਾਲ ਸਹੀ ਹੋਵੇ।
ਇਹ ਇਹ ਕਿੰਨੇ ਦੀ ਦੇਣੀ ਹੈ ਜਿਹਦੇ? ਇਹ ਨਹੀਂ ਵੇਚਣੀ,
ਇਹਦਾ ਵੀ ਤੀਹ ਹਜ਼ਾਰ ਰੁਪਇਆ ਰੇਟ ਆ ਜੀ।
ਇਹ ਤੀਹ ਹਜ਼ਾਰ ਦੀ ਦੇ ਦੇਣੀ।
ਹਾਂ, ਕੋਈ ਲੈਸ ਕਰ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ,
ਤੇ ਲੱਖਾ ਫਿਰ ਹੁਣ ਇੱਥੇ ਆ ਕੇ ਸੇਲ ਵੀ ਕਰ ਜਾਂਦਾ, ਹੁਣ ਫਿਰ ਪੂਰਾ ਤਕੜਾ ਵਪਾਰੀ ਬਣ ਗਿਆ ਹੈ,
ਸੇਲ ਵੀ ਕਰਦੇ ਆ ਭਰਾਵਾ। ਹਾਂ ਹਾਂ, ਤਗੜਾ ਤਾਂ ਮਾਲਕ ਹੀ ਕਰਨ ਵਾਲਾ।
ਮਾਲਕ ਕਰਨ ਵਾਲਾ। ਪਰ ਬੰਦਾ ਹੀ ਜੇ ਹੱਲਾ ਮਾਰੂ ਤਾਂ
ਹਾਂ ਹਾਂ ਹਾਂ, ਤੇ ਬਾਕੀ ਇਹ ਬਾਈ ਇਹਨਾਂ ਦੀਆਂ ਮੇਂਗਣਾ ਹੁੰਜੀ ਦੀਆਂ ਫੇਰ ਦਿੰਦੀਆਂ ਇਹ ਕੁਛ।
ਹੂੰ ਤੇ ਕਹਿ ਦਿੰਦੇ ਆ ਨਾ ਕਈ ਯਾਰ ਮੁਸ਼ਕ ਮਾਰਦਾ, ਉਹਦੇ ਵਾੜੀ ਵਾਲੀ ਗੱਲ ਹੋਈ ਸੀ ਜਿਵੇਂ ਉਹ ਉਹ
ਹਾਂਜੀ ਹਾਂਜੀ ਹਾਂ ਹਾਂ ਬਾਈ, ਮੈਂ ਤੈਨੂੰ ਉਦੋਂ ਵੀ ਦੱਸਿਆ ਇਹ ਗੱਲ ਵੀ ਇਹ ਤਾਂ ਵਾੜੀ 'ਚ ਬਹਿਣਾ ਪੈਂਦਾ, ਠੀਕ ਹੈ ਜੀ, ਆਪ ਸੰਭਰਨੀ ਪੈਂਦੀ ਆ, ਫੇਰ ਗੱਲ ਬਣਦੀ ਆ।
ਹਾਂ ਤੇ ਬਿਠਾਏ ਵੀ ਆ ਲੱਖੇ ਨੇ ਜਿਹੜੇ।
ਹਾਂ, ਤੇ ਜੇ ਹਾਂ ਬਿਠਾਏ ਵੀ ਹੈਗੇ, ਤੇ ਹੁਣ ਜਿਹੜੇ ਭੈਣ ਭਰਾ ਆਉਂਦੇ ਉਹ ਭਾ ਵਾੜੀ 'ਚ ਚਾਹ ਪੀ ਲੈਣ ਆਪਣੀ, ਐਡੀ ਸਾਫ਼ ਰਹਿੰਦੀ ਆਪਣੀ ਵਾੜੀ।
ਹਾਂ ਹਾਂ ਜੇ ਨਹੀਂ ਹੁਣ ਫਿਰ ਜਿਹੜੇ ਵਾੜੀਆਂ ਵਾਲੀ ਗੱਲ ਚੱਲੀ ਸੀ ਉਹ ਫਿਰ ਕਹਿੰਦੇ ਹੁੰਦੇ ਸੀ ਲੱਖਾ ਕਿੱਧਰ ਕਿੱਤੇ ਪਿਆ ਯਾਰ ਇਹ।
ਹਾਂ ਹਾਂ, ਉਹ ਤਾਂ ਆਖ ਦਿੰਦੇ ਯਾਰ ਇਹ ਕਿੱਧਰ ਯਾਰ ਭੇਡਾਂ ਵਾਲੇ ਹੈਗੇ, ਇਹਨਾਂ ਨੂੰ ਕੀ ਪਤਾ।
ਹਾਂ
ਤੇ ਹੌਲੀ ਹੌਲੀ ਜਦੋਂ ਹੁਣ ਮਾੜਾ ਜਿਹਾ ਕੋਈ ਵਿਖਾਇਆ ਮਾਲਕ ਨੇ ਰੰਗ, ਮਾਲਕ ਨੇ ਰੰਗ ਵਿਖਾਇਆ, ਹਾਂ, ਤੇ ਫਿਰ ਹੌਲੀ ਹੌਲੀ ਹੁਣ ਪਤਾ ਲੱਗਦਾ ਲੋਕਾਂ ਨੂੰ।
ਹਾਂ ਹਾਂ ਮਾਲਕ ਨੇ ਹਾਂ ਹੁਣ ਆਉਂਦੇ ਆ ਫਿਰ ਸਾਹਮਣੇ।
ਹਾਂ
ਤੇ ਹੁਣ ਫਿਰ ਸੂਰੇ ਵਾਲੇ ਡਿਊਟੀ ਪੱਕੀ ਹੁੰਦੀ ਹੈ ਇੱਥੇ ਤਾਂ।
ਹਾਂ, ਤੇ ਬਾ ਇੱਥੇ ਪੱਕੀ।
ਠੀਕ ਆ। ਤੇ ਇੱਥੇ ਹੁਣ ਆਉਣ ਵਾਲੇ ਹੋਰ ਨੌਜਵਾਨਾਂ ਨੂੰ ਜੇ ਆਪਾਂ ਚਲੋ ਹੁਣ ਮਜ਼ਾਕ ਵੀ ਕੀਤਾ ਨਾ, ਹਾਸਾ ਠੱਠਾ ਵੀ ਜ਼ਰੂਰੀ ਹੈ ਨਾ ਲੱਖੇ, ਆਉਣ ਵਾਲੀ ਪੀੜ੍ਹੀ ਨੂੰ, ਨਵੇਂ ਨੌਜਵਾਨਾਂ ਨੂੰ ਕੀ ਸੇਧ ਦੇਣੀ ਚਾਹੂੰਗਾ ਬੱਕਰੀਆਂ ਤੇ ਕਿੱਥੋਂ ਸਟਾਰਟ ਕਰਨ, ਕਿੰਨੇ ਕੁ ਨਗ ਲੈਣ ਹਨਾ, ਕੀ ਕੀ ਇਹਦੇ 'ਚ ਸਾਵਧਾਨੀਆਂ ਰੱਖਣ?
ਹਾਂਜੀ ਹਾਂਜੀ ਹਾਂ ਹਾਂ ਬਾਈ ਯਾਰ ਬੱਕਰੀ ਸਟਾਰਟਿੰਗ ਕਰਨਾ ਉਹ ਪੰਦਰਾਂ ਹਜ਼ਾਰ ਤੋਂ ਤੇ ਪੱਚੀ ਹਜ਼ਾਰ ਦੇ ਲਗਭਗ, ਹਾਂ ਵਿੱਚ ਵਿੱਚ।
ਪੰਦਰਾਂ ਤੋਂ ਪੱਚੀ ਦੇ ਵਿੱਚ ਵਿੱਚ। ਹੂੰ
ਬਾਹਲੀ ਬੱਕਰੀ ਮਾੜੀ ਲੈਣ ਦਾ ਵੀ ਨਹੀਂ ਫਾਇਦਾ, ਬਾਹਲੀ ਚੰਗੀ ਲੈਣ ਦਾ ਵੀ ਨਹੀਂ ਫਾਇਦਾ।
ਬਾਹਲੀ ਚੰਗੀ ਵੀ ਨਹੀਂ,
ਜੇ ਕਿਸੇ ਨੇ ਚੰਗੀ ਲੈ ਲਈ ਉਹ ਸੰਭਾਲ ਨਾ ਹੋਈ, ਬੱਕਰੀ ਮਿੱਟੀ ਬਣ ਜਾਂਦੀ ਆ।
ਪੈਸੇ ਵੀ ਗਏ।
ਪੈਸੇ ਹਾਂ ਹਾਂ, ਪੰਦਰਾਂ ਹਜ਼ਾਰ ਤੋਂ ਲੱਗ ਕੇ ਬੱਕਰੀ ਤੀਹ ਤੋਂ ਥੱਲੇ ਥੱਲੇ ਲੈ ਲਓ, ਬੱਕਰੀ ਮਰਦੀ ਨਹੀਂ।
ਹੂੰ ਮਨ ਵੀ ਫਿੱਕਾ ਪੈ ਜਾਂਦਾ ਮੁੜ ਕੇ। ਹੂੰ ਹੂੰ
ਜੇ ਬੰਦੇ ਹੁਣ ਕਈ ਆਖ ਦਿੰਦੇ ਆ ਬਰੀਡ ਤੇ ਅਸੀਂ ਸੁਣਿਆ ਇਹ ਫਲਾਣੇ ਦਾ ਬੱਕਰਾ, ਇਹ ਧਮਕੇ ਦਾ ਬੱਕਰਾ, ਵੀ ਉਹਦੇ ਆਖਣੋਂ ਆਪਾਂ ਤਾਂ ਗਰਾਊਂਡ 'ਚ ਵੇਖਣਾ ਕੀ ਕੁਛ ਖੜਾ, ਜਮਾ ਥੱਲੇ ਵੇਖਣਾ ਵੀ ਨਕਸ਼ਾ ਹੁਣ ਆ ਬੱਕਣਾ ਉਹ ਖੜਾ, ਆਪਾਂ ਨੂੰ ਐ ਪਤਾ ਲੱਗ ਪੱਟ ਚੰਗੀ ਆ, ਸਾਹਮਣੇ ਵਾਲੀ ਚੀਜ਼ ਆ, ਕਿਸੇ ਨੂੰ ਕੁਛ ਨਾ ਵੇਖੋ ਤੇ ਵੀ ਆਪਦਾ ਸਾਹਮਣੇ ਵੇਖ ਕੇ ਲਓ ਜੀ ਜਾਨਵਰ, ਕੋਈ ਵੀਡੀਓ ਤੇ ਪਹੂ ਨਾ ਲਵੇ, ਸਿੱਧੀ ਗੱਲ ਆ।
ਹੂੰ ਹੂੰ ਜਮਾਂ ਥੱਲੇ ਆ ਕੇ। ਹੂੰ ਸਾਹਮਣੇ ਵਾਲੀ ਚੀਜ਼। ਹੂੰ ਹੂੰ ਹਾਂ ਠੀਕ
ਹਾਂ, ਮੰਡੀ 'ਚ ਆਓ, ਮੰਡੀ 'ਚ ਪਤਾ ਲੱਗਦਾ ਸਾਰਾ।
ਹੂੰ ਹੂੰ ਆ ਅਕਸਰ ਹੁਣ ਇੰਨਾ ਬਾਈ ਦਿਖਾ ਦੇ ਇੱਧਰ, ਇੰਨਾ ਇਕੱਠ ਆ ਹੁਣ ਜੇ ਆਪਾਂ ਦੇ ਅੱਗੇ ਸੂਰੇ ਵਾਲੀ ਮੰਡੀ 'ਚ ਖੜੇ ਆ ਆਪਾਂ ਮੜਾਕ ਰੋਡ ਤੇ ਹਨਾ, ਤੇ ਇਹ ਬਾਈ ਕਿਸੇ ਗੱਲੋਂ ਹੀ ਤੇਰੇ ਲਈ ਗੱਲ ਗਰਾਊਂਡ ਤੇ ਗਰਾਊਂਡ ਲੈਵਲ ਤੇ ਆ ਕੇ ਬੰਦਾ ਵੇਖਦਾ ਫੇਰ ਹੀ ਆ।
ਹਾਂ ਹਾਂ
ਊਂ ਤਾਂ ਹੁਣ ਤੇਰੇ ਲਈ ਗੱਲ ਫੋਨ ਤੇ ਤਾਂ ਬਾਈ ਹੁਣ ਮੈਂ ਫਿਲਟਰ ਲਾ ਕੇ ਵੀ ਚਿੱਟਾ ਕਰ ਦੂੰ ਹੁਣ ਜਿਵੇਂ ਆਪਾਂ ਕਾਲੇ ਜਿਹੇ ਆ, ਉਹ ਵੀ ਫਰਕ ਤਾਂ ਪੈਂਦਾ।
ਹਾਂ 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 ਹਾਂ
ਤੇਰੇ ਲਈ ਗੱਲ ਜਾਨਵਰ ਤਾਂ ਗਰਾਊਂਡ ਲੈਵਲ ਤੇ ਆ ਕੇ ਹੁੰਦਾ ਨਾ।
ਯਾਰ ਮੈਂ ਤੈਨੂੰ ਦੱਸਦਾ ਗੱਲ ਯਾਰ, ਉਹ ਮੈਂ ਨਹੀਂ ਆਦਾ ਸਾਰੇ ਬੰਦੇ ਸਹੀ, ਤੂੰ ਵੀ ਅਕਸਰ ਵੀਡੀਓ ਪਾਉਂਦਾ ਹੀ ਹੋਏਗਾ ਵੀ ਆਪਾਂ ਵੀਡੀਓ ਪਾ ਦਿੰਦੇ ਆ, ਵੀਡੀਓ ਪਾ ਕੇ ਆਪਾਂ ਮੁੱਲ ਕਰ ਲਿਆ ਪੰਜਾਹ ਹਜ਼ਾਰ, ਉਹਦਾ ਆਪਾਂ ਨੂੰ ਤੁੱਕ ਤਾਂ ਨਾ ਹੋਇਆ ਨਾ ਬੱਕਰੀ ਕਿੰਨੇ ਇੰਚ ਆ, ਕੀ ਹਿਸਾਬ ਕਿਤਾਬ ਆ।
ਹੂੰ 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 ਹਾਂ ਹੂੰ
ਉਹ ਫਿਰ ਹੌਲੀ ਹੌਲੀ ਜਦੋਂ ਆਪਾਂ ਇੱਕਦਮ ਲਾ ਤੇ ਤੀਹ ਲਾਤਾ, ਗਿੱਲ ਨੇ ਆਖਣਾ ਆ ਗਿਆ ਆਨੇ ਵਾਲੀ ਥਾਂ ਤੇ।
ਹੂੰ ਹਾਂ <laughs> ਗਿੱਲ ਆ ਗਿਆ, ਗਿੱਲ ਖੁਸ਼ ਆ। ਠੀਕ ਹੈ, ਗਿੱਲ ਤੇਰੇ ਤੇ ਲਾਈ ਜਾਂਦਾ ਅੱਜ ਗੱਲਾਂ ਨਾ।
ਹੈਂ
ਦੇਣਾ ਪਹਿਲਾਂ ਆਉਂਦੇ
ਹਾਂ ਅੱਛਾ, ਉਹ ਆਏ ਹੋ ਜਾਂਦਾ ਕੰਮ ਫਿਰ।
ਹਾਂ, ਉਹ ਜਦੋਂ ਆ ਗਿਆ ਤੇ ਗਿੱਲ ਨੇ ਬਾਈ ਬਾਈ ਗੂਗਲ ਪੇ ਕਰ ਦਿਓ ਤੇ ਹੈਂ ਉਦੋਂ ਕਰਾ ਲਏ ਪੈਸੇ, ਤੇ ਉਦੋਂ ਬਾਅਦ ਹੌਲੀ ਹੌਲੀ ਰਿਜ਼ਲਟ ਨਿਕਲਦਾ।
ਹਾਂ ਹਾਂ ਅੱਛਾ ਹੂੰ ਉਦੋਂ ਬਾਅਦ ਪਤਾ ਲੱਗਦਾ।
ਹਾਂ, ਇਹ ਬਾਈ ਜਮਾ ਤੁਰੰਤ ਮੈਦਾਨ ਚ ਲਓ ਆ ਕੇ, ਮੰਡੀਆਂ ਚ ਲਓ ਮਾਲ।
ਤੇ ਅੱਛਾ ਇਹ ਹੱਥਾਂ ਨਾਲ ਮਿਲੋ, ਅੱਖਾਂ ਨਾਲ ਵੇਖ ਲਓ, ਤੇ ਉਹ ਚੀਜ਼ ਆ।
ਹਾਂ ਹਾਂ, ਅੱਖਾਂ ਨਾਲ ਵੇਖ।
ਤੇ ਠੀਕ ਆ ਬਾਈ, ਲੱਖਾ ਸੀ ਆਪਣੇ ਨਾਲ ਬਾਈ ਹਨਾ, ਤੇ ਛੱਤਿਆਣਾ ਪਿੰਡ ਆ ਬਾਈ ਲੱਖੇ ਦਾ।
ਹਾਂ, ਤੇ ਜੇ ਕਿਸੇ ਨੇ ਲਈਆਂ ਬਾਈ ਪੂਰੀ ਸੰਭਾਲ ਨਾ ਕਰਨ, ਤੇ ਜੇ ਇਹਨਾਂ ਨੇ ਪਹਿਲਾਂ ਜੇ ਇਹਨਾਂ ਦੇ ਮਗਰੋਂ ਕੰਡ ਕਰਤੀ ਨਾ ਵੀ ਵਾੜੀ ਨਹੀਂ ਹੁੰਜਣੀ ਜਾਂ ਉਹ ਨਹੀਂ ਕਰਨੀ, ਫਿਰ ਨਾ ਲਓ, ਕੋਈ ਫਾਇਦਾ ਨਹੀਂ।
ਹੂੰ ਹਾਂ ਹਾਂ
ਇਹਦੇ ਵਿੱਚ ਭਾਲਦੀਆਂ ਬੰਦਾ, ਤੇ ਜੇ ਇਹਨਾਂ ਦੇ ਮਗਰ ਕੰਡ ਕਰਦੇ ਨਾ ਆਪਾਂ
ਹਾਂ
ਹੈ ਭੁੱਖ ਬਿਨਾ ਕੱਟ ਲੇਗਾ ਤੇ ਪਰ ਵਾੜੀ ਸਾਫ਼ ਕਰੇ ਬਿਨਾ ਮੁੜ ਕੇ ਜੇ ਕੇਰਾਂ ਬਿਮਾਰੀ ਪੈ ਗਈ ਨਾ, ਸਾਰਾ ਢਾਂਚਾ ਲੋਟ ਹੀ ਨਹੀਂ।
ਹਾਂ ਹੂੰ ਹਾਂ ਹੂੰ
ਬਾਈ, ਮੈਂ ਐਂ ਆ ਨਾ ਤੁਹਾਨੂੰ ਵੀ ਇਹ ਆਪ ਸੰਭਾਲੋ, ਕੇਅਰ ਕਰੋ।
ਹੂੰ
ਜੇ ਇਹਨਾਂ ਨੂੰ ਤੁਸੀਂ ਕੰਡ ਕਰਦੇ ਹੋ ਨਾ, ਇਹ ਤੁਹਾਨੂੰ ਪਹਿਲਾਂ ਕੰਡ ਕਰ ਜਾਣੀ ਆ, ਉਦੋਂ ਪਹਿਲਾਂ ਹੀ ਕਰ ਜਾਣੀ ਆ ਇਹ, ਜੇ ਇਹ ਤਾਂ ਮਾਲਕ ਮੰਨਦੀਆਂ ਬੰਦੇ ਨੂੰ।
ਉਦੋਂ ਪਹਿਲਾਂ ਚੱਕ ਦੇਣਾ ਕੰਮ, ਉਹੀ ਘੋੜੇ ਵਾਲਾ ਕੰਮ ਹੀ ਹੋ ਗਿਆ ਇਹਦਾ
ਹਾਂ, ਤੇ ਵੱਟ ਪੈ ਕੇ ਲੰਘ ਜੀ, ਵੱਟ ਪੈ ਕੇ ਲੰਘਣਗੀਆਂ ਵੇਚਦੀ।
ਮਗਰ ਆਉਣ।
ਹਾਂ, ਆਪਣੇ ਕੋਲ ਹੈਗੀਆਂ ਬੱਕਰੀਆਂ, ਤੂੰ
ਉਹ ਜਿਵੇਂ ਬਾਈ ਤਲਵੰਡੀ ਵਾਲਾ ਕਹਿੰਦਾ ਵੀ ਸੂਈ ਦੇ ਨਖਾਰੇ ਵੇ ਦੀ ਲੰਘਦੀਆਂ ਗੰਢ ਇਹ
ਹਾਂ ਸੂਈ ਦੀ ਨਖਾਰੇ ਵੇਦੀ ਲੰਘ ਜੇ ਆ ਵੱਟ ਜਾਂਦੀ ਹੈ ਨਾ, ਵੱਟ ਤੇ ਬੱਕਰੀਆਂ ਮਗਰ ਮੈਂ ਤੁਰ ਪਊਂਗਾ ਤੇ ਮਗਰ ਆਉਣਗੀਆਂ ਬੱਕਰੀਆਂ।
ਲੰਘਦੀਆਂ। ਹਾਂ ਠੀਕ ਆ, ਤੇ ਠੀਕ ਆ ਬਾਈ ਲੱਖੇ ਨਾ ਬਹੁਤ ਵਧੀਆ ਲੱਗਿਆ ਗੱਲ ਕਰਕੇ।
ਹਾਂ
ਤੇ ਨੰਬਰ ਬਾਈ ਲੱਖੇ ਦਾ ਆਪਾਂ ਥੱਲੇ ਫਲੈਸ਼ ਜਿਹੜਾ ਕਰ ਰਿਹਾ ਹਨਾ, ਤੁਸੀਂ ਫੋਨ ਕਰਕੇ ਰਹਿ ਵੀ ਲੈ ਸਕਦੇ ਹੋ ਤੇ ਹੱਸ ਖੇਡ ਵੀ ਸਕਦੇ ਆ। ਬਾਕੀ ਸੂਰੇ ਵਾਲੀ ਮੰਡੀ ਤੇ ਆਏ ਐਤਵਾਰ ਹੀ ਮਿਲਿਆ ਕਰੂ ਲੱਖਾ।
ਹਾਂ ਬਾਈ, ਪੱਕਾ ਪੱਕਾ।
ਤੇ ਠੀਕ ਆ ਬਾਈ, ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੇ।
ਇਹ ਮੰਡੀ ਆਪਣੀ ਆ ਭਰਾਵਾਂ ਦੀ।
ਧੰਨਵਾਦ ਬਾਈ। ਇਹ ਤਾਂ ਆਪਣੀ ਆ, ਹਾਂ ਸਹੀ ਗੱਲ ਆ, ਭਰਾਵਾਂ ਦੀ ਆ ਸਾਰਿਆਂ ਦੀ ਹਨਾ।
ਹਾਂ, ਭਰਾਵਾਂ ਦੀ ਸਾਰਿਆਂ ਦੀ। ਹਾਂ, ਤੇ ਉਹ
ਨਹੀਂ ਬਾਕੀ ਆਪਾਂ ਜਿਹੜਾ ਹਿਸਾਬ ਨਾਲ ਲੱਖਾ ਗੱਲ ਰਲ ਗਿਆ, ਮੈਨੂੰ ਲੱਗਦਾ ਆਪਣੀ ਨਾ ਕਰ ਲਈ ਕਿਤੇ ਪਾਉਣ ਨੂੰ ਮੁੜ ਕੇ।
ਉਹ ਗਿੱਲ ਤਾਂ ਬਹੁਤ ਕੁਛ ਆਂਦਾ, ਉਹ ਨਿੰਬੂ ਨੂੰਬੂ ਠੱਲਦਾ ਰਹਿੰਦਾ ਤੇ ਠੱਲੀ ਰੱਖ ਉਹਦੇ ਨੂੰ ਬੱਕਰੀਆਂ ਮੇਰੇ ਵਰਗਾ ਲੈ ਜਾਂਦਾ ਆ ਕੇ।
ਠੀਕ ਆ ਬਾਈ, ਸ਼ੇਅਰ ਕਰ ਦਿਓ ਵੀਡੀਓ ਨਾ, ਤੇ ਧੰਨਵਾਦ ਬਾਈ।
ਹਾਂ, ਆਜੋ ਜੀ।